The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਅੱਜ ਆਪਾਂ ਕੁਝ ਬੇਨਤੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰਾਂਗੇ ਆਪ ਜੀ ਦੇ ਨਾਲ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਾਡੇ ਲਈ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਖਤਰਨਾਕ ਕਿਉਂ ਨੇ, ਕਿਉਂ ਉਹ ਚੀਜ਼ਾਂ ਜਾਨਲੇਵਾ ਹੋ ਜਾਂਦੀਆਂ ਨੇ? ਆਪਾਂ ਇਸ ਵਿਸ਼ੇ ਨੂੰ ਜਿਹੜਾ ਹੈ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰਾਂਗੇ, ਥੋੜ੍ਹਾ ਜਿਹਾ ਇਸ ਵਿਸ਼ੇ ਤੇ ਚਾਨਣਾ ਪਾਵਾਂਗੇ। ਪਹਿਲਾਂ ਸਾਰੇ ਜਾਣੇ ਇਸ ਵਿਸ਼ੇ ਨੂੰ ਜਿਹੜਾ ਹੈ ਧਿਆਨ ਨਾਲ, ਗੌਰ ਨਾਲ ਜ਼ਰੂਰ ਸੁਣਨਾ ਕਰਿਆ ਜੇ। ਸੋ ਇਹ ਵਿਸ਼ਾ ਜਿਹੜਾ ਹੈ ਬਹੁਤ ਪਹਿਲਾਂ ਵੀ ਆਪਾਂ ਇੱਕ ਵਾਰ ਵਿਚਾਰਿਆ, ਪਰ ਹੁਣ ਆਪਾਂ ਇਸ ਵਿਸ਼ੇ ਨੂੰ ਦੁਬਾਰਾ ਤੋਂ ਵਿਚਾਰਨ ਦਾ ਪ੍ਰਯਾਸ ਕਰ ਰਹੇ ਹਾਂ। ਥੋੜ੍ਹਾ ਜਿਹਾ ਕੋਸ਼ਿਸ਼ ਜਿਹੜੀ ਹੈ ਆਪਣੀ ਇਸ ਵਿਸ਼ੇ ਤੇ ਹੈ ਕਿ ਕੁਝ ਸੁਪਨੇ ਜਿਹੜੇ ਨੇ ਉਹ ਜਾਨਲੇਵਾ ਕਿਉਂ ਹੋ ਜਾਂਦੇ ਨੇ। ਸਾਡੇ ਲੋਕਾਂ ਨੂੰ ਕੁਝ ਜਿਹੜਾ ਇਸ ਵਿਸ਼ੇ ਤੇ ਬਹੁਤ ਵੱਡਾ ਵਹਿਮ ਭਰਮ ਜਿਹੜਾ ਹੈ ਉਹ ਦਰਸਾਇਆ ਜਾਂਦਾ ਹੈ। ਸੁਪਨੇ ਦੇ ਵਿੱਚ ਜਾਨਵਰਾਂ ਨੂੰ ਗੱਲਾਂ ਕਰਦੇ ਦੇਖਣਾ ਤੇ ਕਿਸੇ ਭੂਤ ਪ੍ਰੇਤ ਦਾ ਆਵਾਸ, ਇਸ ਦੇ ਬੜੇ ਨੁਕਤੇ ਜਿਹੜੇ ਨੇ ਉਹ ਦੱਸੇ ਜਾਂਦੇ ਨੇ। ਕਿਹਾ ਜਾਂਦਾ ਹੈ ਕਿ ਜੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਠੀਕ ਨਹੀਂ ਹਨ। ਆਪਣੇ ਆਪ ਦੇ ਵਿੱਚ ਟੁੱਟੇ ਹੋਏ ਕੱਚ ਨੂੰ ਦੇਖਣਾ, ਟੁੱਟਿਆ ਹੋਇਆ ਸ਼ੀਸ਼ਾ ਦੇਖਣ ਨਾਲ ਘਰ ਦੇ ਵਿੱਚ ਕਲੇਸ਼ ਪੈ ਜਾਂਦਾ ਹੈ। ਇੱਦਾਂ ਦੀਆਂ ਗੱਲਾਂ ਦੇ ਨਾਲ ਜਿਹੜਾ ਬਹੁਤ ਜ਼ਿਆਦਾ ਡਰਾਇਆ ਜਾਂਦਾ ਹੈ। ਤੇ ਕਿਹਾ ਜਾਂਦਾ ਹੈ ਕਿ ਕਾਲੇ ਕੱਪੜੇ ਪਹਿਨਣ ਵਾਲੇ ਲੋਕ ਜਿਸ ਨੂੰ ਦੇਖ ਲੈਣ ਉਹ ਮੌਤ ਦੀ ਨਿਸ਼ਾਨੀ ਹੁੰਦੀ ਹੈ, ਉਹਦੀ ਬੇਵਕਤੀ ਮੌਤ ਹੋ ਜਾਂਦੀ ਹੈ। ਕਿਸੇ ਦੀ ਮੌਤ ਨੂੰ ਵੇਖ ਲੈਣਾ, ਆਪਣੇ ਆਪ ਦੀ ਮੌਤ ਨੂੰ ਵੇਖ ਲੈਣਾ, ਇਹ ਨਿਸ਼ਚਿੰਤ ਹੈ ਜੀ, ਪੱਕਾ ਮੌਤ ਹੁੰਦੀ ਹੈ। ਸੋ ਪਿਆਰਿਓ, ਇਹ ਚੀਜ਼ਾਂ ਨਾਲ ਕੁਝ ਵੀ ਨਹੀਂ ਹੁੰਦਾ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਕਿਆ ਜਾਣਾ ਕਿਵ ਮਰੈਂਗੇ, ਕੈਸਾ ਮਰਨਾ ਹੋਏ। ਸਤਿਗੁਰੂ ਕਹਿੰਦੇ ਨੇ ਕਿ ਪਿਆਰਿਓ, ਯਾਦ ਰੱਖਿਓ ਕਿ ਕਿਆ ਜਾਣਾ ਕਿਵ ਮਰੈਂਗੇ, ਕੀ ਪਤਾ ਹੈ ਅਸੀਂ ਕਦੋਂ ਮਰਨਾ ਹੈ, ਕਦੋਂ ਸੰਸਾਰ ਤੋਂ ਜਾਣਾ ਹੈ, ਕਦੋਂ ਇੱਥੋਂ ਜਾਵਾਂਗੇ, ਕੋਈ ਪਤਾ ਨਹੀਂ, ਕੋਈ ਆਈਡੀਆ ਨਹੀਂ ਹੈਗਾ, ਸਾਨੂੰ ਨਹੀਂ ਪਤਾ ਇਸ ਬਾਰੇ, ਮਾਲਕ ਨੂੰ ਪਤਾ ਹੈ, ਉਹ ਪਰਮਾਤਮਾ ਨੂੰ ਪਤਾ ਹੈ, ਉਹ ਸਭ ਜਾਣਦੇ ਨੇ ਵੀ ਕਦੋਂ ਅਸੀਂ ਜਾਣਾ ਸੰਸਾਰ ਤੋਂ, ਕਦੋਂ ਸਾਡਾ ਇਹ ਜੀਵਨ ਜਿਹੜਾ ਹੈ ਉਹ ਸਮਾਪਤ ਹੋਣਾ ਹੈ। ਪਰ ਸਾਧ ਸੰਗਤ, ਇੱਕ ਬੇਨਤੀ ਕਰਦਾ, ਕਿਆ ਜਾਣੈ ਕਿਵ ਮਰੈਂਗੇ, ਕੈਸਾ ਮਰਨਾ ਹੋਏ। ਇਹਦੇ ਬਾਰੇ ਵੀ ਨਹੀਂ ਪਤਾ ਵੀ ਸਾਡੀ ਮੌਤ ਕਿਵੇਂ ਹੋਏਗੀ, ਸਾਡਾ ਮਰਨ ਜਿਹੜਾ ਹੈ ਉਹ ਕਿਵੇਂ ਦਾ ਹੋਏਗਾ, ਸਾਡਾ ਮਰਨਾ ਜਿਹੜਾ ਉਹ ਕਿਸ ਪ੍ਰਕਾਰ ਦਾ ਹੋਏਗਾ, ਇਹ ਸਭ ਸਤਿਗੁਰੂ ਨੂੰ ਪਤਾ ਹੈ। ਫਿਰ ਅਸੀਂ ਦੂਜੀਆਂ ਗੱਲਾਂ ਤੇ ਕਿਵੇਂ ਯਕੀਨ ਕਰ ਸਕਦੇ ਹਾਂ?
ਕਿਵੇਂ ਅਸੀਂ ਕਹਿ ਸਕਦੇ ਹਾਂ ਵੀ ਆਹ ਚੀਜ਼ ਵੇਖਣ ਨਾਲ ਆਹ ਹੋ ਜੂ ਜੀ, ਐਂ ਹੋ ਜੂ। ਇਹ ਸਭ ਕੁਝ ਸਾਡੇ ਮਾਇੰਡ ਦੀਆਂ ਅਸਲ 'ਚ ਸਥਿਤੀਆਂ ਨੇ ਜੋ ਅਸੀਂ ਵੇਖਦੇ ਹਾਂ ਕਿ ਆਹ ਐਂ ਹੋ ਗਿਆ, ਸਾਡੇ ਨਾਲ ਇਹ ਨਾ ਹੋ ਜੇ। ਸਾਡੇ ਮਾਇੰਡ ਦੇ ਵਿੱਚ ਉਹ ਗੱਲ ਸੈੱਟ ਹੋ ਗਈ ਵੀ ਅਸੀਂ ਆਹ ਦੇਖ ਲਿਆ ਕਿਤੇ ਸਾਡੇ ਨਾਲ ਆਹ ਨਾ ਹੋ ਜੇ। ਉਹ ਅੰਦਰੋਂ ਮਨ ਜਿਹੜਾ ਨਾ ਡਰ ਗਿਆ, ਅੰਦਰੋਂ ਸਥਿਤੀ ਜਿਹੜੀ ਹੈ ਨਾ ਗੰਭੀਰ ਹੋ ਗਈ ਵੀ ਕਿਤੇ ਆਹ ਦੇਖ ਲਿਆ ਸਾਡੇ ਨਾਲ ਐ ਨਾ ਹੋ ਜੇ, ਸਾਡੇ ਨਾਲ ਕਿਤੇ ਆਹ ਨਾ ਹੋ ਜੇ। ਅਸਲ 'ਚ ਉਹ ਚੀਜ਼ਾਂ ਨੂੰ ਲੈ ਕੇ ਬੰਦਾ ਡਰਦਾ ਰਹਿੰਦਾ, ਉਹ ਡਰਿਆ ਪਿਆ, ਆਪਣੇ ਆਪ ਦੇ ਵਿੱਚ ਡਰਿਆ ਪਿਆ। ਰਹਿੰਦਾ ਖੂੰਹਦਾ ਸਾਨੂੰ ਲੋਕਾਂ ਨੇ ਡਰਾ ਦਿੱਤਾ, ਹੋਰ ਗੱਲਾਂ ਨੇ ਡਰਾ ਦਿੱਤਾ, ਕਹਿੰਦਾ ਜੀ ਤੇਰੇ ਨਾਲ ਆਹ ਨਾ ਹੋ ਜਾਏ, ਤੇਰੇ ਨਾਲ ਉਹ ਨਾ ਹੋ ਜਾਏ, ਤੇਰੇ ਨਾਲ ਆਹ ਗੱਲ ਨਾ ਹੋ ਜਾਏ, ਤੇਰੇ ਨਾਲ ਉਹ ਨਾ ਹੋ ਜਾਏ। ਸੋ ਇਹ ਗੱਲਾਂ ਜਿਹੜੀਆਂ ਨੇ ਉਹ ਸਾਨੂੰ ਬੜਾ ਡਰਾ ਰੱਖਿਆ। ਅਸੀਂ ਫਿਰ ਬਾਬਾ ਜੀ ਕੋਈ ਉਪਾਅ ਦੱਸੋ ਤੇ ਹੋਰ ਪਤਾ ਨਹੀਂ ਆਪਣੇ ਧਨ ਦਾ, ਪੈਸੇ ਦਾ, ਸਮੇਂ ਦਾ ਬਹੁਤ ਜ਼ਿਆਦਾ ਅਸੀਂ ਫਿਰ ਫਾਹਾ ਵੱਢਦੇ ਹਾਂ, ਬੜਾ ਲੋਕ ਕੁਝ ਕਰਦੇ ਹਾਂ, ਹੁੰਦਾ ਜਦ ਕਿ ਕੱਖ ਵੀ ਨਹੀਂ। ਬਾਬਿਆਂ ਕੋਲ ਜਾ ਕੇ ਕਹਿੰਦੇ ਬਾਬਾ ਜੀ ਆਹ ਦਿਖਦਾ, ਉਹ ਕਹਿੰਦਾ ਤੁਹਾਡੇ ਘਰ 'ਚ ਪਰਛਾਈ ਹੈ, ਇੰਝ ਹੈ, ਤੇ ਉਹ ਸਾਡੇ ਤੋਂ ਹੋਰ ਪੈਸੇ ਠੱਗ ਲੈਂਦੇ। ਜਦ ਕਿ ਗੱਲ ਕੁਛ ਵੀ ਨਹੀਂ, ਸਿਰਫ ਸਾਡੇ ਮਨ ਦਾ ਡਰ ਹੈ, ਸਾਡੇ ਮਨ ਦਾ ਵਹਿਮ ਹੈ ਪਿਆਰਿਓ, ਹੋਰ ਕੁਝ ਵੀ ਨਹੀਂ। ਗੁਰੂ ਅੱਗੇ ਅਰਦਾਸ ਕਰੀਏ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਪੁੱਛੀਏ, ਸ੍ਰੀ ਗੁਰੂ ਗ੍ਰੰਥ ਸਾਹਿਬ ਦੱਸਣਗੇ ਪਿਆਰਿਓ ਕਿ ਕੀ ਸਹੀ ਹੈ, ਕੀ ਸਹੀ ਨਹੀਂ ਹੈ। ਪਿਆਰਿਓ, ਸਤਿਗੁਰੂ ਨੂੰ ਆਪਣਾ ਸੱਚਾ ਮਿੱਤਰ ਬਣਾਈਏ, ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਆ ਕੇ ਪੁੱਛੀਏ ਤੇ ਸਤਿਗੁਰ ਨੂੰ ਦੱਸੀਏ ਤੇ ਪਾਤਸ਼ਾਹ ਜੀ ਫਿਰ ਖੁਦ ਬਿਆਨ ਕਰਨਗੇ ਪਿਆਰਿਓ। ਇਹ ਗੱਲ ਯਾਦ ਰੱਖਿਆ ਜੀ। ਵਾਹਿਗੁਰੂ ਜੀ ਕਾ ਖਾਲਸਾ।